ਦੇ ਉੱਤੇ ਇਹਨਾਂ ਦਾ ਨੁਕਸਾਨ ਹੋੁੰਦਾ ਰਿਹਾ ਜਿਹੜੇ ਸ਼ੈਲਰ ਦੇ ਐਸੋਸੀਏਸ਼ਨਸ ਨੇ ਆ ਕੇ ਮੈਨੂੰ ਦੱਸਿਆ ਵੀ ਘੱਟੋ ਘੱਟ 1000 ਸ਼ੈਲਰ ਰਹਿ ਜੇ ਹੈ ਜਿਹੜੇ ক্লোਜਰ ਦੀ ਸਥਿਤੀ ਤੇ ਹੁਣ ਸ਼ਾਇਦ ਉਹਨਾਂ ਦੇ ਤਾਲਾ ਲੱਗ ਜੇ ਆ ਕਿਸਾਨ ਭਰਾਵਾਂ ਦੇ ਵਾਸਤੇ ਪੰਜਾਬ ਵਾਸਤੇ ਪੰਜਾਬ ਦੀ ਇਕਨੋਮੀ ਵਾਸਤੇ ਇਹਦੇ ਤੇ ਬਹੁਤ ਵੱਡਾ ਇਹਦਾ ਇੰਪੈਕਟ ਪੈਣ ਜਾ ਰਿਹਾ ਹੈ ਜਿਹਦੇ ਕਰਕੇ ਪੰਜਾਬ ਸਰਕਾਰ ਸੁੱਤੀ ਪਈ ਹੈ ਹੁਣ ਜਦੋਂ ਐਸੋਸੀਏਸ਼ਨ ਨੇ ਮਾੜੀ ਮੋਟੀ ਕੁਰ ਹੈਲੂ ਜਲ ਚਾਲੂ ਕੀਤੇ ਐ ਐਮਐਲਏ ਜਾ ਕੇ ਤਾਂ ਮਾੜੇ ਮੋਟੇ ਸ਼ਾਇਦ ਕੰਚ ਚੱਕੇ ਹੈ ਬਟ ਅੱਜ ਤਾਈਂ ਇਸ ਮਸਲੇ ਤੇ ਪੰਜਾਬ ਗਵਰਨਮੈਂਟ ਸੁੱਤੀ ਪਈ ਹੈ ਪਰ ਜ਼ਿੰਮੇਵਾਰੀ ਮੈਂ ਸਮਝਦਾ ਹਾਂ ਵੀ ਸਾਡੇ ਸਾਰਿਆਂ ਦੀ ਹੈ ਪੰਜਾਬ ਦੀ ਜਦੋਂ ਅਸੀਂ ਪੋਜੀਸ਼ਨ ਦੀ ਗੱਲ ਕਰਦੇ ਹਾਂ ਅਸੀਂ ਪੰਜਾਬੀ ਹੋਣ ਦਾ ਵੀ ਸਾਡਾ ਉਹਦੇ ਤੇ ਸਾਡਾ ਰਾਹ ਬਣਦਾ ਹੈ ਇਸ ਕਰਕੇ ਮੈਂ ਬਿੱਟੂ ਜੀ ਨੂੰ ਹੈ ਰਿਕਵੈਸਟ ਕਰੂੰਗਾ ਬਿੱਟੂ ਜੀ ਆ ਆ ਪੰਜਾਬ ਦੇ ਬੀਜੇਪੀ ਕਨੋਂ ਪ੍ਰਲਾਟ ਜੋਸ਼ੀ ਜੀ ਜਿਹੜੇ ਸਾਡੇ ਕੰਜ਼ਿਊਮਰ ਫੇਅਰ ਦੇ ਮੰਤਰੀ ਹੈ ਕਿਉਂਕਿ ਵਿਭਾਗ ਅੱਧਾ-ਥੋੜਾ ਵੀ ਲੱਗਦਾ ਇਹਦੇ ਵਿੱਚ ਇਹ ਫੂਡ ਪ੍ਰੋਸੈਸਿੰਗ ਦਾ ਫੂਡ ਪ੍ਰੋਸੈਸਿੰਗ ਦਾ ਸਭ ਤੋਂ ਵੱਡਾ ਜਿਹੜਾ ਕੰਮ ਹੈ ਉਹ ਸ਼ੈਲਰ ਪੰਜਾਬ ਦੇ ਅੰਦਰ ਜਿਹੜੇ ਕੰਮ ਕਰ ਰਹੇ ਉਹਦੇ ਵਾਸਤੇ ਮੈਂ ਤੁਹਾਨੂੰ ਬੇਨਤੀ ਕਰੂੰਗਾ ਇਹਦੇ ਉੱਤੇ ਤੁਸੀਂ ਪਲੀਜ਼ ਪ੍ਰਲਾਦ ਜੋਸ਼ੀ ਜੀ ਨਾਲ ਟਾਈਮ ਲੈ ਕੇ ਤੇ ਸਾਰੇ ਡੈਲੀਗੇਸ਼ਨ ਲਾ ਕੇ ਮਿਲ ਕੇ ਇਸ ਮਸਲੇ ਦਾ ਜਿੰਨਾ ਛੇਤੀ ਛੇਤੀ ਹੱਲ ਕਰਾਇਆ ਜਾਵੇ ਪੰਜਾਬ ਤੇ ਪੰਜਾਬ ਦੇ ਕਿਸਾਨਾਂ ਚ ਇਹਦਾ ਬਹੁਤ ਵੱਡਾ ਯੋਗਦਾਨ ਹੋਊਗਾ ਧੰਨਵਾਦ ਜੀ ਸਰ ਥੈਂਕ ਯੂ ਸਰ ਹੋਰ ਕੁਛ ਹੈ ਜੀ ਆ ਜੀ ਉਹ ਕਹਿੰਦੇ ਕਿ ਸਾਡੀ ਉਹ ਪੂਰੀ ਬਾਹਰ ਲਾਉਣ ਦੀ ਗੱਲ ਉਹ ਐਲਾਨ ਦੇ ਸਰ ਬਾਕੀ ਦਾ ਪਤਾ ਨਹੀਂ ਕਿ ਉਹ ਐਲਾਨ ਰਿਹਾ ਨਹੀਂ ਲਾ ਰਿਹਾ ਮੈਂ ਅੱਜ ਖਬਰ ਤੁਹਾਡੇ ਚੈਨਲਸ ਦੇ ਰਹੀ ਤੇ ਅਖਬਾਰਾਂ 'ਚ ਦੇਖੀ ਹੈ ਵੀ ਮੁੱਖ ਮੰਤਰੀ ਜੀ ਉਹ ਤੇ ਕਹਿੰਦੇ ਜਾ ਕੇ ਮਕਾਨ ਲੈ ਰਹੇ ਹੈ ਮੁੱਖ ਮੰਤਰੀ ਜੀ ਜਲੰਧਰ ਵੈਸਟ ਸੀਟ ਲਈ ਜਿਤਾਣ ਚੱਲੇ ਮੁੱਖ ਮੰਤਰੀ ਜੀ ਤਾਂ ਆਪਣਾ ਚੀਫ ਮਿਨਿਸਟਰਸ਼ਿਪ ਬਚਾਣ ਚੱਲੇ ਆ ਕਿਉਂਕਿ ਆਂਚ ਆ ਹੀ ਖੜੀ ਹੈ ਸਾਬ ਤੇ ਮੈਂ ਇਸੇ ਮੰਚ ਤੇ ਕਹਿ ਕੇ ਅੱਡਾ ਸੀ ਜਦੋਂ ਤੁਸੀਂ ਸਾਥੀਆਂ ਨੇ ਪੁੱਛਿਆ ਸੀ ਵੀ ਅਮਿਸ਼ਾ ਜੀ ਕਹਿ ਗਏ ਅਮਿਸ਼ਾ ਜੀ ਕੁਛ ਨਹੀਂ ਕਹਿ ਗਏ ਸਾਬ ਅਮਿਸ਼ਾ ਜੀ ਤਾਂ ਸ਼ੀਸ਼ਾ ਦਿਖਾ ਕੇ ਗਏ ਸੀਗੇ ਵੀ ਤੁਹਾਨੂੰ ਤੁਹਾਡੇ ਵਾਲੇ ਐਮ ਐਨ ਸਾਹਿਬ ਆ ਨਹੀਂ ਦੇਖ ਲੈਣਗੇ ਤੇ ਐਮ ਐਲ ਏ ਹੋਣ ਦੇਖੋ ਪਟਕੜ ਸਾਹਿਬ ਨਾਲ ਵੀ ਐਮ ਐਲ ਏ ਦੀ ਮੀਟਿੰਗ ਹੋ ਗਈ ਐਮਐਲਏ ਸਾਹਿਬਾਨ ਦੀ ਮੀਟਿੰਗ ਹੁੰਨ ਵਈ ਜਿਹੜੇ ਅੱਖ ਬਣਾ ਕੇ ਆਏ ਐ ਸ਼ਾਇਦ ਵਿਗਨ ਠੀਕ ਲੱਗ ਗਿਆ ਰਘੂ ਚੇਡਾ ਜੀ ਉਹਨਾਂ ਨਾਲ ਵੀ ਮੀਟਿੰਗ ਹੋ ਗਈ ਭਗਵੰਤ ਮਾਨ ਜੀ ਨਾਲ ਵੀ ਮੀਟਿੰਗ ਹੋ ਗਈ ਉਹਨਾਂ ਨਾਲ ਐਮਐਲਏ ਦੀ ਮੀਟਿੰਗ ਹੋ ਗਈ ਜਿਨ੍ਹਾਂ ਨਾਲ ਅਜੇ ਤੱਕ ਇਹ ਚੀਫ ਮਿਨਿਸਟਰ ਦੇ ਦਰਸ਼ਨ ਨਹੀਂ ਸੀ ਹੋਏ ਤੇ ਰੋਲਾ ਦਾ ਪਿਆ ਖੜਾ ਹੈ ਤੇ ਆ ਹੁਣ ਵਿਸ਼ਟ ਦਾ ਰੋਲਾ ਨਹੀਂ ਆ ਦੋ ਸੈਕਟਰ ਦਾ ਰੋਲਾ ਹੈ ਕੋਠੀ ਬਚਦੀ ਹੈ ਕਿ ਨਹੀਂ ਬਚਦੀ ਉਥੇ ਲੈਣੀ ਪਊਗੀ ਕੋਠੀ ਆ ਕੋਠੀ ਦਾ ਖਾਲੀ ਕਰਨੀ ਪਊਗੀ ਸਾਹਿਬ ਕਿਰਾਇਆ ਤਾਂ ਲੈ ਲੈਣ ਤੇ ਪੱਕਾ ਮਕਾਨ ਲੈ ਲੈਣ ਆਹ ਕੋਠੀ ਖਾਲੀ ਹੋਊਗੀ ਮੇਰਾ ਮੰਨਣਾ ਆ ਇਹ ਸਭ ਥੈਂਕ ਯੂ ਲੱਗਦਾ ਹੈ ਕਿ ਆਪਾਂ ਦੀ ਪਾਰਟੀ ਦਿੱਲੀ ਚ ਜਰੀ ਹੋ ਵੇਟ ਕਰ ਰਹੀ ਹੈ ਕਿ ਰਿਜ਼ਲਟ ਆਏ ਉਸ ਤੋਂ ਬਾਅਦ ਦੇਖੋ ਕੀ ਕਰ ਰਹੀ ਹੈ ਕਿ ਨਹੀਂ ਕਰ ਰਹੀ ਉਹ ਤਿਆਰ ਹਾਲੇ ਮੈਂ ਤਿਆਰ ਬੈਠੇ ਆ ਉਹਨਾਂ ਦਾ ਤਾਂ ਉਹ ਦੱਸਣ ਕੀ ਕਰ ਰਹੇ ਪਹਿਲਾਂ ਤਾਂ ਬਾਹਰ ਮੈਂ ਇੰਤਜ਼ਾਮ ਕਰ ਰਹੇ ਉਹ ਤੇ ਪਤਾ ਐਡਰੈਸ ਨਹੀਂ ਬਣਾਣਾ ਚਾਹਦੇ ਹੋ ਕੋਸ਼ਿਸ਼ ਉਹਨਾਂ ਦੀ ਹੈ ਵੀ ਪਰਮਾਨੈਂਟ ਐਡਰੈਸ ਨਾ ਬਣ ਜੇ ਪਰ ਉਨਡਮਾਨ ਜੀ ਨੂੰ ਪਰਮਾਨੈਂਟ ਐਡਰੈਸ ਇਥੇ ਵਾਲਾ ਜਿਹੜੀ 2 ਸੈਕਟਰ ਵਾਲੀ ਕੋਠੀ ਹੈ ਇਹ ਬਦਲਣਾ ਪਊਗਾ ਹਾਲਾਤ ਹੈ ਜੇ ਬਣ ਰਹੇ ਪੋਲਿਟੀਕਲ ਜੋ ਕੁਝ ਮੈਂ ਦੇਖ ਸਕਦਾ ਸਰ ਸਾਬ ਪਹਿਲਾਂ ਵੀ ਕਹਿ ਰਹੇ ਸੀ ਕਿ ਉਹਦੇ ਦੇ ਕੇ ਅਸੀਂ ਸ਼ਾਸਨ ਤਬਦੀਲੇ ਕੇ ਮੈਂ ਕੋਈ ਧਮਕੀ ਨਹੀਂ ਦੇ ਰਹਾ ਮੈਂ ਤਾਂ ਕਹਿ ਰਿਹਾ ਇੰਤਜ਼ਾਮ ਕਰ ਲਿਓ ਪਿਛਲੀ ਵਾਰੀ ਦੇਖੋ ਹੋਣ ਕੀ ਜਾ ਰਿਹਾ ਥੋੜੇ ਦਿਨਾਂ ਚ ਇੱਕ ਬਹੁਤ ਹੀ ਮਸ਼ਹੂਰ ਸ਼ਾਦੀ ਦੀ ਉਹ ਆਉਣ ਵਾਲੀ ਐਨੀਵਰਸਰੀ ਆਉਣ ਵਾਲੀ ਹੈ ਉਧਰੋਂ ਅਲਰਟ ਫੇਰ ਆਏ ਖੜੇ ਐ ਮੀਟੀਰੋਲੋਜੀਕਲ ਡਿਪਾਰਟਮੈਂਟ ਦੇ ਇਸ ਕਰਕੇ ਪਹਿਲਾਂ ਤਿਆਰੀ ਕਰ ਲੈਣੀ ਚਾਹੀਦੀ ਹੈ ਹੜਾੜ ਕਿਉਂਕਿ ਪਿਛਲੇ ਹਫ਼ਤੇ ਸੁੱਤੇ ਰਹੇ ਪੰਚਕੁੱਲਾ ਜੇ ਰੋਡ ਸ਼ੇਅ ਕਰ ਰਹੇ ਸੀ ਇੱਥੇ ਆੜਾ ਦੁਆਲਾ ਚੰਡੀਗੜ੍ਹ ਦਾ ਚਾਹੇ ਮੁਹੱਲੀ ਸੀਗਾ ਚਾਹੇ ਡੇਰਾ ਬੱਸੀ ਸੀਗਾ ਇਹ ਸਾਰੇ ਰੁੜ ਗਏ ਇਸ ਕਰਕੇ ਪਹਿਲਾ ਇੰਤਜ਼ਾਮ ਉਹ ਵੀ ਕਰ ਲੈ ਮਕਾਨ ਦਾ ਇੰਤਜ਼ਾਮ ਕਰਾਣ ਬਾਅਦ ਚ ਇਹ ਕਹਿਣ ਦੀ ਮਨ ਦਾ ਪਤਾ ਨਹੀਂ ਲੱਗਿਆ ਅੰਦਰੋਂ ਧਿਆੜ ਚੋਂ ਹੀ ਆਰਡਰ ਤਾਂ ਇਹ ਵੀ ਥੋੜਾ ਗੰਭਿਸ਼ਾਓ ਸੌਰੀ ਜੀ ਮੀਟਿੰਗ ਕਰ ਰਹੇ ਆ ਮੈਂ ਤੁਹਾਨੂੰ ਦੱਸਿਆ ਵੀ ਇਸ ਆਨ ਗoing ਪ੍ਰੋਸੈਸ ਅੱਜ ਮੀਟਿੰਗ ਜਿਵੇਂ ਹੋਰ ਵੀ ਬਾਕੀ ਹੈਗੀ ਆ ਉਸੇ ਸਾਰੀ ਗੱਲ ਕਰਾਂਗੇ ਸਾਬ ਸਾਰੇ ਮਸਲੇ ਸਾਹਿਬ ਦੇਖੋ ਪੰਜਾਬ ਬੜੀ ਆਸਾਨ ਨਾਲ ਅਸੀਂ ਸਾਡੀ ਆ ਮੈਂ ਸਮਝ ਜਾਂਦੀ ਸਾਨੂੰ ਨੀ ਮੌਕਾ ਮਿਲਿਆ ਉਸ ਜਿੱਤ ਦੀ ਜਿਹੜੀ ਮਾਲਾ ਸੀ ਉਹਦੇ ਚ ਆਪਣਾ ਪੰਜਾਬ ਦੇ ਫੁੱਲ ਉਸ ਚ ਪਾ ਸਕੀਏ ਪਰ ਮੋਦੀ ਜੀ ਦਾ ਪੰਜਾਬ ਦੇ ਨਾਲ ਲਗਾਵਾ ਅਸੀਂ ਆਪਣਾ ਅੱਕ ਸਮਝਦੇ ਹਾਂ ਇਸ ਕਰਕੇ ਪੰਜਾਬ ਦੇ ਮੁੱਦੇ ਜਿੱਥੇ ਇਹ ਕੰਮ ਸਰਕਾਰ ਦੇ ਕਰਨ ਵਾਲੇ ਹੈ ਹੁਣ ਚੈਲੰਜ ਦੀ ਪ੍ਰੋਬਲਮ ਹੈ ਸੁਨੀਲ ਜਾਕਰ ਕਿਉਂ ਚਿੱਠੀਆਂ ਲਿਖੇ ਸਾਹਿਬ ਸਾਡੇ ਮੰਤਰੀ ਜੀ ਕੀ ਕਰ ਰਹੇ ਸਿਵਲ ਸਪਲਾਈਜ਼ ਵਾਲੇ ਹੋ ਸਕਦਾ ਉਹਨਾਂ ਨੇ ਆਪਣੇ ਕੋਲ ਪ੍ਰੋਬਲਮਜ਼ ਹੋਣ ਕੁਟਾਰੂ ਚੱਕ ਦੀਆਂ ਪਰ ਜਾ ਤਾਂ ਸਕਦੇ ਆ ਜਾ ਕੇ ਪ੍ਰਲਾਜੋਸੀ ਜੀ ਨੂੰ ਪਹਿਲੀ ਚਿੱਠੀ ਉਹਨਾਂ ਨੂੰ ਲਿਖਣੀ ਚਾਹੀਦੀ ਸੀ ਸੁਨੀਲ ਜਾਖੜ ਕਿਉਂ ਲਿਖੇ ਕਿਉਂਕਿ ਸੁਨੀਲ ਜਾਖੜਿਆ ਭਾਜੀਪੀ ਨੂੰ ਆਪਣੀ ਜ਼ਿੰਮੇਵਾਰੀ ਤੇ ਨਹੀਂ ਪਾਉਂਦੇ ਸਾਫ਼ ਅਸੀਂ ਅਸੀਂ ਸਾਡੇ ਕੋ ਲੋਕਾਂ ਨੇ ਭਰੋਸਾ ਕੀਤਾ ਸਾਨੂੰ ਜੇ 19% ਵੋਟ ਦਿੱਤੇ ਹੈ ਸਾਡੀ ਜ਼ਿੰਮੇਵਾਰੀ ਹੋਰ ਸਾਡੇ ਤੇ ਬਣ ਗਈ ਅਸੀਂ ਪੰਜਾਬ ਦੇ ਮੁੱਦੇ ਚੱਕਾਂਗੇ ਸਾਨੂੰ ਇੱਕ ਆਵਾਜ਼ ਮਿਲ ਗਈ ਉੱਥੇ ਇਹਨਾਂ ਨੂੰ ਅਸੀਂ ਫੜ ਕੇ ਨਾਲ ਚਾਹੇ ਉਹ ਪ੍ਰਲਾਜੋਸੀ ਜੀ ਕੋਲ ਜਾਣਾ ਹੈ ਜਾਏ ਅਸੀਂ ਐਡਮਿਸ਼ਨ ਮਨਿਸਟਰ ਸਾਹਿਬ ਕੋਲ ਜਾਣਾ ਹੈ ਆ ਕੰਮ ਜਿਹੜੇ ਐ ਤਾਂ ਅਸੀਂ ਕਰਵਾਣੇ ਐ ਸਭ ਪਿੱਛੇ ਲੱਗ ਕੇ ਕਰਾਵਾਂਗੇ ਬਿਹਤਰ ਹੋਊਗਾ ਅਗਰ ਭਗਵੰਦ ਮਾਨ ਜੀ ਨੂੰ ਕੋ ਪ੍ਰੋਬਲਮ ਆ ਰਹੀ ਹੈ ਬੈਠ ਕੇ ਗੱਲ ਕਰ ਆ ਕੇ ਨਹੀਂ ਰਵੀ ਜੀ ਨੂੰ ਤੇ ਜਾ ਕੇ ਕੰਮ ਕਰੀ ਅਸੀਂ ਬਿਲਕੁਲ ਸਾਬ ਕਿਸਾਨੀ ਮਸਲਾ ਸਭ ਤੋਂ ਪਹਿਲਾਂ ਤਾਂ ਮੈਂ ਸਮਝਦਾ ਵੀ ਇੱਕ ਬਹੁਤ ਹੀ ਮਚ्योर ਐਂਡ ਸੰਬਟੀ ਵਿਦ ਅ ਵੈਲਥ ਆਫ ਪੋਲਿਟੀਕਲ ਐਕਸਪੀਰੀਅੰਸ ਐਡਮਿਨਿਸਟ੍ਰੇਸ਼ਨ ਐਕਸਪੀਰੀਅੰਸ शिवराज चौहान जी ओना नु जेड़ा कृषि मंत्री बनाया है ते ओना दे मंत्री बनने दे नाल ਤੁਸੀਂ ਉਹਨਾਂ ਦਾ ਪਿਛੋਕੜ ਦੇਖੋ ਵੀ ਅਗਰ ਐਗਰੀਕਲਚਰ ਦੇ ਦੇਸ਼ ਦੇ ਅੰਦਰ ਜਿਹੜੀ ਗਰੋਥ ਰੇਟ ਹੈ ਤੇ ਮਧਿਆ ਪ੍ਰਦੇਸ਼ ਦਾ ਗਰੋਥ ਰੇਟ ਕੰਪੇਅਰ ਕਰਕੇ ਦੇਖੋ ਕੋਈ ਮੋਜੇ ਬਾਸ ਸੁਨੀਲ ਜਾਖੜ ਨੂੰ ਕਿਸੇ ਚੀਜ਼ ਕਹਿਣ ਦੀ ਲੋੜ ਨਹੀਂ ਪੈਂਦੀ ਇਸ ਕਰਕੇ ਆ ਸਤਿਭਾਵਨਾ ਹੈ ਸਭ ਤੋਂ ਪਹਿਲਾਂ ਤੁਸੀਂ ਮੇਰੀ ਚਿੱਠੀ ਚ 에ਅਰਪੋਰਟ ਵਾਲੀ ਚੱਕ ਲਈ ਚਾਹੇ ਅੱਜ ਮੈਂ ਸੈਲਰ ਦੀ ਲਿਖੀ ਉਸ ਤੋਂ ਪਹਿਲਾਂ ਜਿਹੜਾ ਮੈਂ ਪਹਿਲਾਂ ਟਵੀਟ ਪਾਇਆ ਸੀਗਾ ਚਿੱਠੀ ਦੇ ਨਹੀਂ ਭਾਈ ਟਵੀਟ ਪਾਇਆ ਸੀਗੀ ਉਹ ਸੀਗਾ ਪ੍ਰਧਾਨ ਮੰਤਰੀ ਜਿਨੇ ਸਭ ਤੋਂ ਪਹਿਲਾਂ ਜਿਹੜੀ ਫਾਈਲ ਸਾਈਨ ਕੀਤੀ ਸੀਗੀ ਉਹ ਕਿਸਾਨ ਸਨਮਾਨ ਨਹੀਂ ਦੇ ਦਿੱਤੀ ਸੀ ਸਭ ਤੇ ਕਿਸਾਨਾਂ ਦਾ ਮਸਲਾ ਪ੍ਰਧਾਨ ਮੰਤਰੀ ਜੀ ਦੇ ਦਿਮਾਗ ਦੇ ਸਭ ਤੋਂ ਪਹਿਲੇ ਪਾਇਦਾਨ ਤੇ ਹੈ ਤੇ ਸਾਡੇ ਪਹਿਲੇ ਪਾਇਦਾਨ ਤੇ ਹੈ ਅਸੀਂ ਕਿਸਾਨਾਂ ਦੇ ਮਸਲੇ ਤੇ ਹੱਲ ਕਰਾਂਗੇ ਸਾਬ ਹੋ ਸਕਦਾ ਹੈ ਕਿ ਕਿਸਾਨ ਦੇ ਜਿਹੜੇ ਖੋਤੀ ਆਗੂ ਹੈ ਉਹਨਾਂ ਦੇ ਮਸਲੇ ਸਾਡੇ ਤੋਂ ਨਾ ਹੋਣ ਪਰ ਕਿਸਾਨਾਂ ਦੇ ਜਿਹੜੇ ਜੈਨੂਇਨ ਇਸ਼ੂਜ਼ ਹੈ ਉਹਨਾਂ ਨੂੰ ਐਡਰੈਸ ਕਰਨ ਵਾਸਤੇ ਪ੍ਰਧਾਨ ਮੰਤਰੀ ਜੀ ਬਿਲਕੁਲ ਤੇ ਸਾਡੇ ਜਿਹੜੇ ਐਗਰੀਕਲਚਰ ਮਿਨਿਸਟਰ ਸ਼ਿਵਰਾਜ ਜੀ ਚੌਹਾਨ ਸਾਹਿਬ ਹੈ ਉਹ ਬਹੁਤ ਹੀ ਤਤਪਰਾ ਐਂਡ ਕੈਪੇਬਲ ਮੰਨੂ ਪੂਰੀ ਉਮੀਦ ਹੈ ਕਿ ਪੰਜਾਬ ਤੇ ਪੂਰੇ ਦੇਸ਼ ਦੇ ਕਿਸਾਨਾਂ ਦੀ ਸਮੱਸਿਆ ਉਹਨੂੰ ਹੱਲ ਕਰਾਂਗੇ ਉਹਨੂੰ ਲੈ ਕੇ ਵੀ ਕੋਈ ਸਟੈਂਡਿੰਗ ਦੇਖੋ ਸਭ ਹਰੇਕ ਵਿਅਕਤੀ ਜਦੋਂ ਮੈਂ اپੋਜੀਸ਼ਨ 'ਚ ਬੈਠਾ ਹੁੰਦਾ ਮੇਰਾ ਰੋਲ ਹੋਰ ਹੁੰਦਾ ਆ ਜਿਹੜਾ ਅੱਜ ਇਸ ਨਾਟ ਸਿਟਿੰਗ ਐਜ਼ ਅ ਰਣਜੀਤ ਬਿੱਟੂ ਜੀ ਹੀ ਸਿਟਿੰਗ ਐਜ਼ ਅ ਮਿਨਿਸਟਰ ਇਨ ਦਾ ਯੂਨੀਅਨ ਮਿਨਿਸਟਰ ਆਫ ਮਿਨਿਸਟਰ ਆਫ ਸਟੇਟ ਇਨ ਦਾ ਕੈਬਨਿਟ ਅੱਜ ਇਹ ਦੇਸ਼ ਦੀ ਗੱਲ ਕਰਨੀ ਹੈ ਪਰਿਵਾਰ ਦੇ ਅੰਦਰ ਬੈਠ ਕੇ ਇਹਨਾਂ ਨੇ ਜੋ ਕੁਝ ਕੀਤਾ ਹੈ ਦੇਸ਼ ਵਾਸਤੇ ਜੋ ਕੋਈ ਫੈਸਲੇ ਲਏ ਹੈ ਤੇ ਉਹ ਵੀ ਮੈਂ ਸਮਝਦਾ ਵੀ ਇੱਕ ਜਿਹੜਾ ਪਾਰਟੀ ਪਦਰ ਤੇ ਫੈਸਲਾ ਪਾਰਟੀ ਦਾ ਪਦਰ ਦਾ ਵੀ ਐਵਰੀਬਾਡੀ ਇਸ सीएम ਇਨ ਫਰੰਟ ਆਫ ਲਾ ਸਾਰੇ ਆਵਾਸਤੇ ਕਾਨੂੰਨ ਨੂੰ ਜਿਹੋ ਪ੍ਰਕਿਰਿਆ ਹੈ ਉਹਦੇ ਹਿਸਾਬ ਨਾਲ ਸਾਰਿਆਂ ਨੂੰ ਜਿਹਦਾ ਜੋ ਹੱਕ ਬੰਦਾ ਹੈ ਉਹਨੂੰ ਉਹਨਾਂ ਮਿਲਣਾ ਚਾਹੀਦਾ ਹੈ ਥੈਂਕ ਯੂ ਸਰ ਕਰਦੇ ਕਰੋ ਚੋਰ ਕੱਠ ਤੁਸੀਂ ਆ ਰਾਜਪੁਰੜ੍ਹ ਕਿ ਕਿ ਰੇਲਵੇ ਨਾਲ ਮਾਲਵੇ ਨੂੰ ਜੋੜੇ ਜਾ ਸਕਦਾ ਹੈ ਜੰਨੀ ਮਿਲਾਲ ਔਰ ਕੇਵਲ ਆਪੋ ਹੀ 50% ਦੇ ਚੋਟੇ ਕਰਕੇ ਬੱਸਾਂ ਵੀ ਮਸਤੀ ਆਪ ਤੋਂ ਇੱਕ ਖਾਸ ਤਰ੍ਹਾਂ ਦਾ ਹੋ ਜਾਣਾ ਚਾਹੀਦਾ ਪਹਿਲਾਂ ਤਾਂ ਪ੍ਰਧਾਨ ਜੀ ਹੁੰਦੇ ਪ੍ਰੈਸ ਕਾਨਫਰੈਂਸ ਇਹਨਾਂ ਦੀ ਆ ਪਰ ਇਹਨਾਂ ਦਾ ਧੰਨਵਾਦੀ ਮੈਨੂੰ ਮੌਕਾ ਦਿੱਤਾ ਨਾਲ ਤੇ ਜਿਹੜੀ ਵੀ ਗੱਲ ਸੈਂਟਰਲ ਗਵਰਨਮੈਂਟ ਤੱਕ ਪਹੁੰਚਾਉਣੀ ਆ ਉਹ ਮੈਂ ਬਖੂਬੀ ਆਪਣੀ ਜ਼ਿੰਮੇਵਾਰੀ ਨਿਭਾਉਂਗਾ ਤੇ ਪਹਿਲਾਂ ਮੈਂ ਅੱਜ ਧੰਨਵਾਦ ਕਰਦਾ ਜਖੜ ਸਾਹਿਬ ਦਾ ਕਿਉਂਕਿ ਪ੍ਰਧਾਨ ਜਿਹੜੇ ਵੀ ਪਾਰਟੀ ਦੇ ਉਹ ਬਹੁਤ ਵੱਡਾ ਰੋਲ ਹੁੰਦਾ ਕੋਈ ਵੀ ਸੂਬੇ ਦੇ ਜਿਹਨੂੰ ਵੀ ਉੱਥੇ ਮੰਤਰੀ ਬਣਾਉਣਾ ਕੈਬਨਿਟ ਚ ਲੈ ਕੇ ਜਾਣਾ ਜਾਂ ਯੂਨੀਅਨ ਆਫ ਗਵਰਨਮੈਂਟ ਚ ਲੈ ਕੇ ਜਾਣਾ ਮੈਂ ਖਾਸ ਤੌਰ ਤੇ ਬੀਜੇਪੀ ਤੇ ਸਾਡੇ ਪ੍ਰਧਾਨ ਜਾਖੜ ਸਾਹਿਬ ਦਾ ਮੈਂ ਇਸ ਗੱਲ ਲਈ ਧੰਨਵਾਦ ਕਰਦਾ ਵੀ ਮੇਰੇ ਤੇ ਇਹਨਾਂ ਨੇ ਅਸ਼ੀਰਵਾਦ ਜਿਹੜਾ ਉਹ ਦਿੱਤਾ ਏ ਦਿਲ ਦੀਆਂ ਗਰਾਈਆਂ ਤੋਂ ਇਹਨਾਂ ਦਾ ਧੰਨਵਾਦ ਦੂਜੀ ਗੱਲ ਤੁਸੀਂ ਬਿਲਕੁਲ ਠੀਕ ਕਿਹਾ ਇਹ ਮੈਂ 2009 ਚ ਜਦੋਂ ਪਹਿਲੀ ਵਾਰ ਐਮਪੀ ਬਣਿਆ ਉਦੋਂ ਦਾ ਲਗਾਤਾਰ ਇਹ ਪਾਰਲੀਮੈਂਟ ਦੇ ਵਿੱਚ ਤੇ ਸਰਕਾਰ ਦੇ ਕੋਲੇ ਇਸ਼ੂ ਉਠਦਾ ਰਿਹਾ ਇਹ ਚ ਕੋਈ ਸ਼ੱਕ ਨਹੀਂ ਹੁਣ ਵੀ ਜਿਹੜੇ ਪ੍ਰਾਇੋਰਟੀ ਆ ਉਦੇ ਉੱਤੇ ਇਹ ਪ੍ਰੋਜੈਕਟ ਜਿਹੜਾ ਇਹ ਉਹ ਰੇਲਵੇਜ਼ ਦੇ ਹੈਗਾ ਹੈ ਹੁਣ ਮੈਂ ਜਿਵੇਂ ਜਾਖੜ ਸਾਹਿਬ ਨੇ ਕਿਹਾ ਅਸੀਂ ਜਿਹੜੀ ਪੰਜਾਬ ਸਰਕਾਰ ਆ ਉਹਦੇ ਨਾਲ ਆਉਣ ਵਾਲੇ ਦਿਨਾਂ 'ਚ ਮੁੱਖ ਮੰਤਰੀ ਜਿਹੜੇ ਪੰਜਾਬ ਦੇ ਉਹਨਾਂ ਨਾਲ ਗੱਲ ਕਰਾਂਗੇ ਪਰ ਇਹਦੇ ਲਈ ਸੈਂਟਰਲ ਗਵਰਨਮੈਂਟ ਆ ਜਿਹੜੀ ਉਹਦੀ ਪ੍ਰਾਇੋਰਟੀ ਤੇ ਆ ਉਹਦੇ ਵੱਲੋਂ ਕੋਈ ਵੀ ਕਮੀ ਹੈ ਜਿਹੜੀ ਨਹੀਂ ਰਹੂਗੀ ਮੈਂ ਕੱਲ ਹੀ ਇਸ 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 ਬਾਰੇ ਜਿਹੜੇ ਪ੍ਰਾਇੋਰਟੀ ਤੇ ਰੱਖੇ ਹੋਏ ਨੇ ਰੇਲਵੇ ਨੇ ਪੰਜਾਬ ਦੇ ਵਿੱਚੋਂ ਇੱਕ ਇੱਕ ਪ੍ਰੋਜੈਕਟ ਹੈਗਾ ਹੈ ਇਸ ਪੱਟੀ ਵਾਲਾ ਛੱਡੀ ਜਾਂਨੇ ਉਹ ਵੀ ਬੜਾ ਇੰਪੋਰਟੈਂਟ ਆ ਸਾਰੀਆਂ ਗੱਲਾਂ ਕਰਾਂਗੇ ਜਾ ਕੇ ਬੈਠਣ ਤਾਂ ਦਿਓ ਕੁਰਸੀ ਤੇ ਅਸੀ ਇਹ ਲੈ ਕੇ ਧੰਨਵਾਦ ਕਰੇ ਇਹ ਲੋਕਾਂ ਦਾ ਲੋਕਾਂ ਨੇ ਹੰਗਾਰਾ ਦਿੱਤਾ ਹੈ ਸਾਰਾ ਕੁਝ ਕਰਾਂਗੇ ਕੋਈ ਕੋਈ ਕਸਰ ਜਿਹੜੀ ਆ ਪੰਜਾਬ ਲਈ ਦੇਸ਼ ਲਈ ਨਹੀਂ ਛੱਡਣੀ ਪੰਜਾਬ ਲਈ ਤਾਂ ਸਾਡਾ ਆਪ ਦਾ ਜਦੋਂ ਜਿੱਥੇ ਜੇ ਸੂਬੇ ਦਾ ਹੁੰਦਾ ਬੰਦਾ ਉਹਦੇ ਲਈ ਕਮੀ ਕੋਈ ਛੱਡਣ ਦਾ ਮਤਲਬ ਹੀ ਨਹੀਂ ਬਣਾਇਆ ਹੀ ਇਸ ਕਰਕੇ ਹੋਰ ਕਾਹਦੇ ਲਈ ਬਣਾਇਆ ਕੋਈ ਕਮੀ ਛੱਡੀ ਨਹੀਂ ਜਾਊ ਹਾਂਜੀ ਜਿਵੇਂ ਦੇਖੋ ਐਸ ਵੇਲੇ ਜਖਰ ਸਾਹਿਬ ਬੈਠੇ ਨੇ ਸਾਡੀ ਪ੍ਰਾਇੋਰਟੀ ਸਭ ਦੀ ਪਰਿਵਾਰ ਦੀ ਵੀ ਜਿਵੇਂ ਕਿ ਆ ਵੀ ਪੰਜਾਬ ਦਾ ਅਮਨ ਸ਼ਾਂਤੀ ਪ੍ਰਾਇੋਰਟੀ ਸਾਡੀ ਉਹ ਆ ਕਿਉਂਕਿ ਬੜੀਆਂ ਵੱਡੀਆਂ ਕਈ ਚੇਂਜਸ ਜਿਹੜੀਆਂ ਐ ਇਹ ਲੋਕ ਸਭਾ ਦੇ ਵਿੱਚ ਆਈਆਂ ਅਸੀਂ ਉਸ ਕੱਲ ਨੂੰ ਸਾਰਿਆਂ ਨੂੰ ਦੇਖਣਾ ਇਸ ਵੇਲੇ ਕਿਉਂਕਿ ਸਰਕਾਰ ਤੀਜੀ ਵਾਰ ਬਣੀ ਆ ਮੋਦੀ ਸਾਹਿਬ ਦੀ ਤੇ ਪੰਜਾਬ ਉਹਨਾਂ ਦੀ ਪ੍ਰਾਇੋਰਟੀ ਤੇ ਆ ਤੇ ਅਸੀਂ ਪੰਜਾਬ ਦੀ ਅਮਨ ਸ਼ਾਂਤੀ ਲਈ ਪੰਜਾਬ ਦੇ ਆਪਸ ਵਿੱਚ ਏਕਤਾ ਲਈ ਹਿੰਦੂ ਸਿੱਖ ਸਭ ਇਕੱਠੇ ਰਹਿਣ ਉਹ 41 ਜਿਹੜੇ ਵੀ ਸਹੀ ਕਦਮ ਹੋਣਗੇ ਉਹ ਅਸੀਂ ਚੱਕਾਂਗੇ ਪਿੱਛੇ ਨਹੀਂ ਹਟਾਂਗੇ ਥੈਂਕ ਯੂ ਥੈਂਕ ਯੂ ਸਾਰੇ ਪੱਤਰਕਾਰ ਬੰਦوں ਨੂੰ ਬੇਨਤੀ ਹੈ ਕਿ ਲੰਚ ਦੀ ਵਿਵਸਥਾ